ਪਿੰਡ ਲਹਿਰਾ ਰੋਈ, ਨਾਮ ਅਮਨਦੀਪ ਸਿੰਘ, ਤਹਿਸੀਲ ਜੀਰਾ ਜੀ, ਡਿਸਟ੍ਰਿਕਟ ਫਿਰੋਜ਼ਪੁਰ ਆ ਜੀ।
ਹਾਂਜੀ।
ਤੇ ਮੈਨੂੰ ਜੀ ਡਿਸਕ ਪ੍ਰੋਬਲਮ ਸੀਗੀ ਤੇ ਲੱਤ ਦੀ ਪ੍ਰੋਬਲਮ ਆ ਗਈ ਸੀ, ਲੱਤ ਬਿਲਕੁਲ ਹੀ ਖੜ ਗਈ ਸੀਗੀ ਜੀ।
ਅੱਛਾ ਜੀ।
ਤੇ ਉਹਦੇ ਕਰਕੇ ਮੈਂ ਕੋਈ ਨਹੀਂ ਛੱਡਿਆ ਜੀ, ਜਿੱਥੇ ਵੀ ਮੈਨੂੰ ਕੋਈ ਦੱਸਦਾ ਸੀ, ਵੱਡੇ ਹਸਪਤਾਲ ਜਿੱਥੇ ਵੀ ਜਾਂਦਾ ਸੀ, ਸਾਰੇ ਆਪਰੇਟ ਕਰਨ ਨੂੰ ਕਹਿੰਦੇ ਸੀਗੇ ਜੀ।
ਅੱਛਾ ਜੀ।
ਤੇ ਉਦੋਂ ਪਹਿਲਾਂ ਸਾਡੇ ਪਿੰਡ 'ਚ ਵੀ ਇੱਕ ਸਾਡੇ ਘਰਾਂ 'ਚ ਹੀ ਆਪਰੇਟ ਕਰਾਇਆ ਸੀਗਾ ਜੀ, ਪ੍ਰੋਬਲਮ ਸਹੀ ਨਹੀਂ ਆਈ, ਯਾਨੀ ਕਿ ਉਹ ਮੰਜੇ 'ਤੇ ਬੈਠੇ ਹਜੇ ਵੀ ਜੀ।
ਹਲੇ ਵੀ ਬੈਠੇ ਨੇ?
ਹਾਂਜੀ, ਹਜੇ ਵੀ ਬੈਠੇ ਆ ਜੀ।
ਡਿਸਕ ਦਾ ਆਪਰੇਸ਼ਨ ਕਰਾਇਆ ਸੀ?
ਹਾਂਜੀ, ਡਿਸਕ ਦਾ ਆਪਰੇਸ਼ਨ ਕਰਾਇਆ।
ਤੁਹਾਨੂੰ ਵੀ ਸੇਮ ਕਹਿੰਦੇ ਸੀ ਵੀ ਆਪਰੇਸ਼ਨ ਕਰਾਓ?
ਹਾਂਜੀ, ਆਪਰੇਸ਼ਨ ਕਰਾਉਣ ਨੂੰ ਕਹਿੰਦੇ ਸੀ।
ਤੁਸੀਂ ਡਰਦਿਆਂ ਨੇ ਨਹੀਂ ਕਰਾਇਆ ਬਸ?
ਨਹੀਂ ਜੀ, ਨਹੀਂ ਨਹੀਂ ਜੀ, ਮੈਂ
ਇਹ ਕਿੰਨੀ ਕੁ ਪੁਰਾਣੀ ਭਾਈ ਸੱਟ ਲੱਗੀ ਹੋਈ ਤੁਹਾਡੇ?
ਸੱਟ ਤਾਂ ਸਰ ਮੇਰੇ 20 ਸਾਲ ਪੁਰਾਣੀ ਆ ਜਾਣੀ ਕਿ।
20 ਸਾਲ ਪੁਰਾਣੀ।
ਹਾਂਜੀ।
ਜ਼ਿਆਦਾ ਪ੍ਰੋਬਲਮ ਕਦੋਂ ਵਧੀ ਤੁਹਾਨੂੰ?
ਮੈਂ 2020 ਚ ਵਧੀ ਜ਼ਿਆਦਾ ਪ੍ਰੋਬਲਮ।
ਮਤਲਬ 4 ਸਾਲ ਹੋ ਗਏ।
ਹਾਂਜੀ।
ਜ਼ਿਆਦਾ ਕੀ ਕਿੰਨੀ ਕੰਡੀਸ਼ਨ ਹੋ ਗਈ ਸੀ ਪ੍ਰੋਬਲਮ ਵਧਣ ਨਾਲ?
ਸਰ, ਕੰਡੀਸ਼ਨ ਤਾਂ ਵੀ ਮੇਰੇ ਕੋਲੇ ਆਪਦੇ ਟਰਾਂਸਪੋਰਟ ਦਾ ਕੰਮ ਸੀਗਾ ਤੇ ਮੈਂ ਆਪ ਜਾਂਦਾ ਰਿਹਾ ਗੱਡੀਆਂ ਤੇ, ਤੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ, ਜੇ ਮੈਂ ਮੰਨ ਲਓ ਵੀ ਗੱਡੀ ਵੀ ਚਲਾਉਂਦਾ ਸੀ ਤੇ ਤਾਂ ਵੀ ਮੈਨੂੰ ਬਹੁਤ ਤਕਲੀਫ ਰਹਿੰਦੀ ਸੀ, ਤੇ ਜੇ ਮੈਂ ਉੱਤਰ ਕੇ ਗੱਡੀ 'ਚੋਂ ਤੁਰਦਾ ਸੀ ਤੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ, 5-7 ਮਿੰਟ ਯਾਨੀ ਕਿ ਬਾਰੀ ਨਾਲ ਹੱਥ ਪਾ ਕੇ ਖੜਨਾ ਪੈਂਦਾ ਸੀਗਾ ਜੀ, ਇੰਨੀ ਪ੍ਰੋਬਲਮ ਸੀਗੀ। ਤੇ ਉਸ ਤੋਂ ਬਾਅਦ ਫਿਰ ਸਰ ਬਹੁਤ ਥਾਈਂ ਦਵਾਈ ਲਈ, ਨਹੀਂ ਕਿਤੋਂ ਫਰਕ ਪਿਆ ਜੀ। ਫਿਰ ਆਪਣਾ Body Service ਜੂਸ ਦਾ ਪਤਾ ਲੱਗਿਆ।
ਮਤਲਬ ਤੁਹਾਨੂੰ ਭਾਜੀ ਆਪਦਾ ਉਹ ਕੰਮ ਵੀ ਬੰਦ ਕਰਨਾ ਪਿਆ ਘਰੇ, ਤੁਸੀਂ ਕਰੀ ਬੈੱਡ ਤੇ ਹੀ ਬੈਠਣਾ ਪੈ ਗਿਆ, ਹਨਾ?
ਹਾਂਜੀ, ਕੰਮ ਬੰਦ ਕਰਨਾ ਪਿਆ ਜੀ, ਗੱਡੀਆਂ ਸੀ ਉਹ ਵੇਚਣੀਆਂ ਪਈਆਂ ਜੀ, ਤੇ ਸਾਲ ਵਾਂਗੂ ਮੈਂ ਯਾਨੀ ਕਿ ਮੰਜੇ ਤੇ ਬੈਠਾ ਰਿਹਾ ਜੀ।
ਲੱਤ ਸਿੱਧੀ ਨਹੀਂ ਹੁੰਦੀ ਸੀ?
ਨਾ ਜੀ, ਨਾ ਸਿੱਧੀ ਹੁੰਦੀ ਸੀ, ਨਾ ਇਕੱਠੀ ਹੁੰਦੀ ਸੀ, ਚੱਕ ਕੇ ਸਿੱਧੀ ਕਰਨੀ ਪੈਂਦੀ ਸੀ, ਚੱਕ ਕੇ ਇਕੱਠੀ ਕਰਨੀ ਪੈਂਦੀ ਸੀ।
ਓਕੇ, ਜਿਵੇਂ ਬੈਠੇ ਹੀ ਸੀ ਮੰਜੇ
ਹਾਂਜੀ। ਹੋਰ ਦੱਸੋ, ਮੈਨੂੰ ਉੱਠ ਕੇ ਮੇਰੇ ਤੋਂ ਬਾਥਰੂਮ ਕਰਨ ਵੀ ਨਹੀਂ ਜਾਇਆ ਜਾਂਦਾ ਸੀਗਾ ਜੀ।
ਅੱਛਾ ਜੀ।
ਇੰਨੀ ਪ੍ਰੋਬਲਮ ਸੀਗੀ ਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਜੀ।
ਤੇ ਹੁਣ ਜਿਵੇਂ ਤੁਸੀਂ Body Service ਯੂਜ਼ ਕੀਤਾ, ਅੱਜ ਕੰਡੀਸ਼ਨ ਕੀ ਹੈ ਭਾਜੀ, ਕਿੰਨੇ ਕੁ ਦਿਨ ਹੋ ਗਏ?
ਹਾਂਜੀ। ਸਰ, ਹੁਣ ਤਾਂ ਕੰਡੀਸ਼ਨ ਬਹੁਤ ਵਧੀਆ ਸਰ, ਵੀ ਜਾਣੀ ਕਿ ਹੁਣ ਘਰੇ ਪੱਠੇ ਪੁੱਠੇ ਵੀ ਆਪ ਹੀ ਲੈ ਆਈਦੇ ਆ ਵੱਢ ਕੇ, ਘਰੇ ਡੰਗਰ ਆ ਜੀ।
ਅੱਛਾ ਜੀ।
ਤੇ ਨਹੀਂ ਅੱਗੇ ਤਾਂ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਜੀ, ਤੇ ਕੰਮ ਤਾਂ ਕਰਨਾ ਬਹੁਤ ਗੱਲ ਵੱਡੀ ਸੀਗੀ, ਦੂਰ ਦੀ ਗੱਲ ਸੀਗੀ। ਹਾਂਜੀ। ਹਾਂਜੀ।
ਹੁਣ ਬਿਲਕੁਲ ਓਕੇ ਹੋ ਤੁਸੀਂ?
ਹਾਂਜੀ।
ਲੱਖਾਂ ਹੀ ਲੋਕ ਭਾਜੀ ਡਿਸਕ ਪ੍ਰੋਬਲਮ ਵਾਲੇ ਨੇ ਜਿਹੜੇ ਦੇਖਣਗੇ ਵੀਡੀਓ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਮੈਂ ਤਾਂ ਇਹ ਆਣਾ ਵੀ ਆਪਣਾ ਇਹ Body Service ਜੂਸ ਵਰਤਣ, ਵੀ ਇਸ ਤੋਂ ਵਧੀਆ ਹੋਰ ਕੋਈ ਨਹੀਂ ਗਾ ਜੀ।
ਓਕੇ, thank you ਭਾਜੀ।
ਠੀਕ ਹੈ ਜੀ।